ਵਾਅਦਾ ਕਰ ਲਓ, ਸਾਡੀ ਇੱਕ ਤੁਹਾਡੇ ਗੀਤਾ ਹੁੰਦੀ ਹੈ, ਸਾਡੇ ਕੁਰਾਨ ਹੁੰਦਾ ਹੈ, ਐਸੀ ਘਟਨਾ ਅਸੀਂ ਨਾ ਕਰਾਂਗੇ ਨਾ ਹੋਏਗੀ।
ਘਟਨਾ 22 ਮਾਰਚ ਦੀ ਹੈ। ਪਿੰਡ ਅਨਾਇਤਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਇੱਕ ਘਟਨਾ ਵਾਪਰਦੀ ਹੈ, ਜਿੱਥੇ ਇੱਕ ਮਾਮੂਲੀ ਝਗੜੇ ਦੇ ਦੌਰਾਨ ਉਹਦੇ ਬਾਅਦ ਇੱਕ ਖੌਫਨਾਕ ਮੰਜ਼ਰ ਵਾਪਰਦਾ ਹੈ ਤੇ ਗੋਲੀਆਂ ਚੱਲਦੀਆਂ ਤੇ ਗੁੱਜਰ ਪਰਿਵਾਰ ਦੇ ਦੋ ਨੌਜਵਾਨ ਬੱਚੇ ਜਿਹੜੇ ਨੇ ਉਹਨਾਂ ਦਾ ਕਤਲ ਹੋ ਜਾਂਦਾ, ਮੌਤ ਹੋ ਜਾਂਦੀ ਹੈ। ਸੋ ਸਾਡੇ ਨਾਲ ਗੁੱਜਰ ਪਰਿਵਾਰ ਤੋਂ ਹੀ ਨੇ। ਸੋ ਕੀ ਨਾਂ ਤੁਹਾਡਾ?
ਮਰੀਦੀਨ ਜੀ।
ਬੱਚੇ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਕੀ ਲੱਗਦੇ ਤੁਹਾਡੇ?
ਮੈਂ ਉਹਨਾਂ ਦਾ ਚਾਚਾ ਲੱਗਦਾ।
ਚਾਚਾ ਲੱਗਦਾ।
ਜੀ, ਇੱਕ ਦਾ ਦਾਦਾ, ਇੱਕ ਦਾ ਚਾਚਾ।
ਉਮਰ ਕਿੰਨੀ ਸੀ ਉਹਨਾਂ ਦੀ?
ਇੱਕ ਦੀ 19 ਸਾਲ ਸੀ, ਇੱਕ ਦੀ ਕੋਈ 30 35 32 ਸਾਲ ਹੋਣੀ ਹੈ।
ਠੀਕ ਹੈ। ਮੌਤ ਦੇ ਬਾਅਦ ਇਹ ਪਿੰਡ ਦੇ ਵਿੱਚ ਕੀ ਵਾਪਰਿਆ, ਐਸਾ ਕਿਹੋ ਜਿਹਾ ਖੌਫਨਾਕ ਮੰਜ਼ਰ ਹੋ ਗਿਆ?
ਸਰ, ਬਿਲਕੁਲ ਹੀ ਗਲਤ ਗੱਲ ਹੈ। ਮੈਂ ਜਿਸ ਦਿਨ ਦਾ ਡੈਥ ਹੋਈ ਹੈ ਉਸ ਦਿਨ ਦਾ ਮੈਂ ਇੱਥੇ ਰਹਿਣ ਵਾਲਾ। ਜਿਸ ਦਿਨ ਬੁੱਧਵਾਰ ਨੂੰ ਮੈਂ 4 ਕੁ ਵਜੇ 3 ਵਜੇ ਮੈਂ ਜੰਮੂ ਰਹਿਣ ਵਾਲਾ, ਉੱਧਰੋਂ ਪੁੱਜ ਗਿਆ ਸੀ, ਹਸਪਤਾਲ ਪੁੱਜਿਆ ਸੀ, ਜਿੱਥੇ ਉੱਤੇ ਪੋਸਟਮਾਰਟਮ ਹੋ ਰਹੀ ਸੀ ਉੱਥੇ ਮੈਂ ਪੁੱਜ ਗਿਆ ਸੀ। ਉਸ ਤੋਂ ਬਾਅਦ ਦਫਨਾ ਗਿਆ ਸੀ, ਇੱਥੇ ਆ ਗਿਆ। ਮੈਂ ਉਸ ਦਿਨ ਦਾ ਇੱਥੇ ਹੀ ਰਹਿ ਰਿਹਾ। ਐਸੀ ਜੈਸੀ ਲੋਕਾਂ ਨੇ ਛੂਟ ਦਵਾਈ ਹੈ ਜਾਂ ਅਖਬਾਰ ਬੋਲ ਰਹੇ ਹੈ, ਬਿਲਕੁਲ ਸਾਡੇ ਤਰਫੋਂ ਇਮਾਨਦਾਰੀ ਦੀ ਗੱਲ ਹੈ। ਸਾਡਾ ਕਿਸੇ ਲੋਕਾਂ ਨਾਲ ਅਸੀਂ ਭੈਣ ਭਰਾ ਰਲ ਕੇ ਰਹਿਣਾ ਹੈ, ਮਾਂ ਪਿਓ ਕਰਕੇ ਸਮਝਣਾ ਹੈ। ਇਸ ਘਰ ਦੇ ਦੂਏ ਘਰ ਦੇ ਵਿੱਚ ਸਾਡਾ ਕੋਈ ਦਖਲ ਜਾਂ ਕਿਸੇ ਨਾਲ ਨਹੀਂ।
ਇੱਕ ਵੀਡੀਓ ਜਾਰੀ ਹੋਈ, ਉਸ ਵੀਡੀਓ ਦੇ ਵਿੱਚ ਸ਼ਰੇਆਮ ਇੱਕ ਗੇਟ ਨੂੰ ਜ਼ੋਰਦਾਰ ਲੱਤਾਂ ਮਾਰੀਆਂ ਜਾਂਦੀਆਂ, ਬਹੁਤ ਕੁਝ ਹੁੰਦਾ ਹੈ। ਉਹ ਵੀਡੀਓ ਤੇ ਝੂਠੀ ਨਹੀਂ ਹੋਏਗੀ ਨਾ?
ਸਰ, ਬਿਲਕੁਲ ਝੂਠੀ ਹੈ। ਉਸ ਦਿਨ ਪੁਲਿਸ ਨੂੰ ਇੱਕ ਬੰਦਾ ਦੱਸਣ ਗਿਆ ਸੀ ਵੀ ਅੰਦਰ ਮੁਲਜ਼ਮ ਹੈ, ਮੁਲਜ਼ਮ ਸੀ ਅੰਦਰ।
ਅੰਦਰ ਮੁਲਜ਼ਮ ਸੀ,
ਉਸ ਮੁਲਜ਼ਮ ਕਾਰਨ ਗਏ ਹੈ ਤੇ ਉਹ ਅੱਗੇ ਬਣਾ ਲਏ ਵੀ ਧੱਕਾ ਮਾਰਿਆ ਕੁਛ ਵੀ ਗਿਆ। ਪੁਲਿਸ ਨੇ ਜਿਸ ਵੀ ਗਿਰ ਗਿਆ ਉਹਨੇ ਪਿੱਛੇ ਹਟਾ ਦਿੱਤਾ ਸੀ, ਉਹ ਅੱਗੇ ਗਏ ਹੀ ਨਹੀਂ ਫਿਰ। ਇਸ ਤਰ੍ਹਾਂ ਲਾਇਆ ਵੀ ਇਸ ਗੇਟ ਦੇ ਅੰਦਰ ਹੈ, ਉਹ ਮੁਲਜ਼ਮ ਦੱਸਣ ਗਿਆ ਸੀ। ਉਸ ਮੁਲਜ਼ਮ ਨੇ ਫੜਿਆ ਉਹ ਮੇਰੇ ਪੁਲਿਸ ਨੇ ਉੱਥੋਂ, ਤੇ ਉਸ ਦੱਸਣ ਨਾਲ ਕੀ ਫਰਕ ਪੈ ਗਿਆ?
ਅੱਛਾ, ਇੱਕ ਜਿਹੜਾ ਬੇਜ਼ਬਾਨ ਜਾਨਵਰ ਹੈ, ਤੁਸੀਂ ਵੀ ਵੇਖੋ ਉਹਨਾਂ ਦੀ ਸੇਵਾ ਕਰਦੇ, ਤੁਸੀਂ ਵੀ ਤੁਹਾਡੀ ਰੋਜੀ ਰੋਟੀ ਉਹਦੇ ਤੋਂ ਆ, ਤੁਹਾਡੇ ਕੋਲ ਵੀ ਜਾਨਵਰ ਨੇ, ਉਹਨਾਂ ਘਰਾਂ 'ਚ ਵੀ ਬੇਜ਼ਬਾਨ ਜਾਨਵਰ ਸੀ, ਤਾਂ ਉਹਨਾਂ ਨੂੰ ਵੀ ਭੁੱਖੇ ਤਿਹਾਏ ਰੱਖਣਾ ਕੀ ਇਹ ਇਨਸਾਨੀਅਤ ਹੈ?
ਸਰ, ਇਹ ਕਿਹਦੇ ਖੁਦਾ ਚਾਹੁੰਦੀ ਹੈ, ਕਿਹਦੇ ਇਨਸਾਫ ਚਾਹੁੰਦੀ ਹੈ? ਕਿਹੜਾ ਬੰਦਾ ਇਸ ਦੁਨੀਆ ਤੇ ਜਿਹੜਾ ਨਹੀਂ, ਉਹਨਾਂ ਨੇ ਪਾਏ, ਅਸਾਂ ਨੇ ਪਾਏ, ਜੇ ਅਸੀਂ ਸਾਨੂੰ ਕਹੇ ਜਾਂਦੇ ਨੇ ਸਾਡੇ ਪੱਠਿਆਂ ਨੂੰ ਪੱਠੇ ਪਾਓ, ਨਹੀਂ ਪਾਉਂਦੇ ਹਰਾਮ ਦੇ ਅਸੀਂ।
ਅਸੀਂ ਬਾਣੇ, ਉਹਨਾਂ ਨੇ ਬਾਣੇ।
ਨਹੀਂ, ਬਟ ਉੱਥੇ ਇੱਕ ਜੋ ਵੀਡੀਓ ਅਸੀਂ ਦੇਖੀ ਹੈ ਨਾ, ਬੜਾ ਦੁੱਖ ਲੱਗਾ ਕਿ ਜਦੋਂ ਨਹੀਂ, ਉਹਦੇ ਦੱਸਾਂ ਕੀ ਦਿਖਾ ਰਿਹਾ, ਉਹ ਕਹਿੰਦੇ ਕਿ ਛਿੱਲ ਦੇਣਾ, ਛਿੱਲ ਦੇਣਾ ਜਿਹੜਾ ਉਹਨਾਂ ਨੂੰ।
ਸਰ, ਬਿਲਕੁਲ ਤੁਸੀਂ ਆਏ ਨਾ, ਤੁਸੀਂ ਆਏ, ਇਸ ਤਰ੍ਹਾਂ ਅਸੀਂ ਵੀਡੀਓ 'ਚ ਗੱਲ ਕੀਤੀ, ਉਹ ਵੀਡੀਓ ਦੇ ਅਸੀਂ ਨਾਲ ਨਾਲ ਗਏ। ਹੁਣ ਤੁਸੀਂ ਆਖੋ ਵੀ ਇਹ ਘਰ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ, ਅਸੀਂ ਤੁਹਾਨੂੰ ਨਾਲ ਲੈ ਕੇ ਚੱਲ ਪਈਏ ਵੀ ਸਰ ਦੇਖੋ ਇਹ ਕਿਸ ਤਰ੍ਹਾਂ ਦੇ ਘਰ ਹੈ ਬਸਣ ਦੇ, ਗਾਵਾਂ ਚੋਣ ਦੇ ਹੈ, ਗਾਵਾਂ ਪੱਠੇ ਖਾਣ ਡਈ ਆ, ਘਰ ਬਾਹਰ ਹਰ ਰੇਹੜੀ ਜਾਣ ਡਈ ਹੈ। ਉਹ ਕੀ ਕਸੂਰ ਸੀ? ਉਹ ਫਿਰ ਮੀਡੀਆ ਵਾਲੇ ਦਾ ਕਸੂਰ ਹੋਣਾ, ਸਾਡਾ ਤਾਂ ਕੋਈ ਕਸੂਰ ਨਹੀਂ ਇਸ ਵੇਲੇ।
ਪਰ ਮੀਡੀਆ ਦਾ ਕਸੂਰ ਥੋੜ੍ਹੀ ਹੈ ਕਿ ਇਹ ਵੇਲੇ 30 ਪਰਿਵਾਰ ਜਿਹੜੇ ਨੇ ਇੱਥੇ, 25-30 ਪਰਿਵਾਰ ਸਾਰੇ ਘਰਾਂ ਚੋਂ ਦੌੜੇ ਹੋਏ ਨੇ, ਘਰ ਛੱਡ ਕੇ ਗਏ ਹੋਏ ਨੇ। ਉਹ ਕਹਿੰਦੇ ਗੁੱਜਰਾਂ ਤੋਂ ਡਰ।
ਇੱਕ ਮਿੰਟ ਰਹਿ ਖੜੋ, ਇੱਕ ਮਿੰਟ ਕਰੀਬ।
ਹਾਂਜੀ ਹਾਂਜੀ, ਕੀ ਕਰੇ?
ਨਹੀਂ, ਉਹਨਾਂ ਕਤਲ ਕੀਤੇ, ਫਿਰ ਭੱਜ ਕੇ ਡਰਦੇ ਜੀ, ਕੀ ਪਤਾ ਸਾਨੂੰ ਪੁਲਿਸ ਫੜ ਲਈ।
30 ਪਰਿਵਾਰਾਂ ਨੇ ਕਤਲ ਕੀਤੇ ਜੀ, 30 ਪਿੰਡ ਦੇ ਸਾਰੇ ਲੋਕਾਂ ਨੇ।
ਤਾਂ ਉਹਨਾਂ ਨੂੰ ਕਿਹਨੇ ਭਜਾਇਆ ਹੋਰ?
ਇਹੀ ਤੇ ਮੈਂ ਤੁਹਾਡੇ ਕੋਲ ਪੁੱਛਿਆ, ਕਿੰਨੇ
ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਕਿਹਨੇ ਭਜਾਇਆ, ਸਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ। ਅਸੀਂ ਬੰਦਿਆਂ ਨੂੰ ਦਫਨਾਉਣ ਚਲੇ ਗਏ ਸੀ ਉੱਥੇ ਨਾ ਕੱਥੂ ਨੰਗਲ।
ਅੱਛਾ, ਹੁਣ ਕਿੱਥੇ ਲੈ ਕੇ ਗੱਲ ਨੂੰ ਛੋੜ ਪਰ ਆ, ਇਹਨੂੰ ਨਹੀਂ ਪਤਾ। ਸਰ, ਸਰ, ਸਰ ਸਰ, ਮੈਂ ਗੱਲ ਕਰਦਾ, ਮੈਂ ਤੈਨੂੰ ਕਿਹਾ ਵੀ ਜਿਸ ਦਿਨ ਮੁੰਡੇ ਇੱਥੇ ਡੈਥ ਹੋਈ ਹੈ, ਮੈਂ ਉਸ ਦਿਨ ਹੀ ਬੁੱਧਵਾਰ ਆਇਆ ਹਾਂ।
ਜੀ। ਦੇਖੋ, ਇੱਕ ਗੱਲ ਹੈ, ਤੁਹਾਡੇ ਨਾਲ ਜਿਹੜੇ ਖੜੇ ਨੇ ਨਾ, ਉਹਨਾਂ ਦੀ ਤੈਸ਼ਬਾਜ਼ੀ ਹੀ ਦੱਸ ਰਹੀ ਹੈ ਕਿ ਕੁਛ ਤੇ ਹੈ। ਤੁਸੀਂ ਜ਼ਰੂਰ ਠੰਡੇ ਠੰਡੇ ਸੁਭਾਅ ਦੇ ਬੰਦੇ ਹੋ, ਤੁਸੀਂ ਜ਼ਰੂਰ ਗੱਲ ਕਰ ਰਹੇ ਹੋ, ਤੁਸੀਂ ਸਿਆਣੀ ਵਾਲੀ ਗੱਲ ਕਰ ਰਹੇ ਹੋ, ਪਰ ਤੁਸੀਂ ਕੁਝ ਨਾ ਕੁਝ ਸੱਚ ਜਿਹੜਾ ਤੁਹਾਡੇ ਮਨ ਦਾ ਗੁੱਸਾ ਹੈ ਨਾ, ਗਿਲਾ, ਉਹ ਤੁਹਾਡਾ ਸਾਹਮਣੇ ਆ ਰਿਹਾ ਹੈ। ਠੀਕ ਹੈ, ਬੱਚਾ ਜਿਹਦਾ ਜਾਂਦਾ ਉਹਦੇ ਮਨ ਦੇ ਉਹਨੂੰ ਪਤਾ ਹੁੰਦਾ ਹੈ, ਉਹਨੂੰ ਗੁੱਸਾ ਵੀ ਹੁੰਦਾ ਹੈ, ਪਰ ਉਹ ਗੁੱਸਾ ਤੁਸੀਂ ਸਾਰੇ ਪਿੰਡ ਨਾਲ ਕਿਉਂ ਕੱਢਿਆ?
ਕੁਛ ਨਹੀਂ ਕੀਤਾ ਪਿੰਡ ਨੂੰ ਅਸੀਂ, ਕੋਈ ਮਾੜੀ ਚੰਗੀ ਆਖੀ ਉਹਦਾ ਤਾਂ ਸਾਨੂੰ ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਕਿਉਂ ਭੱਜਿਆ।
ਪਿੰਡ ਭੱਜਿਆ ਕਿਉਂ ਸਾਰਾ?
ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਕਿਉਂ ਭੱਜਿਆ, ਕਿਉਂ ਨਹੀਂ। ਅਸੀਂ ਅਸੀਂ ਸਹੁੰ ਖਾਂਦੇ ਹਾਂ ਇਸ ਗੱਲ
ਡਰਦੇ ਮਾਰੇ ਅੱਜ 8 ਦਿਨ 8 ਦਿਨ ਹੋ ਗਏ, ਉਹ ਆਏ ਨਹੀਂ, ਪਿੰਡ ਹੀ ਨਹੀਂ ਆਏ।
ਅਸੀਂ ਤਾਂ ਉਹਨਾਂ ਨੂੰ ਕੁਛ ਨਹੀਂ ਕਿਹਾ, ਆਪਣੇ ਆਪ ਚਲ ਗਏ ਹੋਣਗੇ ਤਾਂ ਅਸੀਂ ਕਹਿ ਨਹੀਂ ਸਕਦੇ। ਨਹੀਂ, ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜਾਓ ਜਾਂ ਇੱਥੇ ਰਹੋ।
ਚਲੋ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਕਰੀਮ ਹੈ।
ਕਰੀਮ ਜੀ, ਜਿੱਥੇ ਇਸ ਵੇਲੇ ਨਾ ਸਿੱਖ ਔਰ ਮੁਸਲਿਮ ਭਾਈਚਾਰੇ ਦੀ ਨਾ ਮਿਸਾਲ ਦਿੱਤੀ ਜਾਂਦੀ ਸੀ ਕਿ ਪਿਆਰ ਬੜਾ ਇਹਨਾਂ ਦਾ।
ਜੀ ਜੀ
ਪਰ ਅਨਾਇਤਪੁਰ ਦੇ ਵਿੱਚ ਇਹਨੂੰ ਬੁਰੀ ਨਜ਼ਰ ਲੱਗੀ ਹੈ, ਇਸ ਪਿਆਰ ਨੂੰ ਨਜ਼ਰ ਲੱਗੀ ਹੈ। ਇੱਥੇ ਇੱਕ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ। ਤੁਹਾਨੂੰ ਪਤਾ ਕੁਝ ਤਾਕਤਾਂ ਇਹਨੂੰ ਇਸਤੇਮਾਲ ਵੀ ਕਰਨਗੀਆਂ। ਇਹ ਮੁੱਦਾ ਮਾਮੂਲੀ ਨਹੀਂ ਰਹਿ ਗਿਆ, ਇਹ ਮੁੱਦਾ ਜਿਹੜਾ ਕਿਤੇ ਨਾ ਕਿਤੇ ਜਾ ਕੇ ਕੌਮੀ ਮੁੱਦਾ ਬਣ ਜਾਣਾ। ਇਹ ਨਾ ਹੋਵੇ ਕਿ ਇਹ ਗੁੱਜਰਾਂ ਦਾ ਜਗ੍ਹਾ ਤੇ ਮੁਸਲਿਮ ਸਿੱਖ ਦਾ ਬਣ ਜਾਏ।
ਅਸੀਂ ਉਹਨਾਂ ਨੂੰ ਉਸੇ ਗੱਲ ਉਸੇ ਦਿਨ ਦੇ ਆਖਣ ਦੇ, ਤੁਸੀਂ ਆਪਣੇ ਘਰਾਂ ਜਾ ਕੇ ਬਹਿ ਜਾਓ, ਤੁਹਾਨੂੰ ਕੋਈ ਚੰਗੀ ਮਾੜੀ ਕਹਿੰਦਾ ਨਹੀਂ, ਜਿਨ੍ਹਾਂ ਨੇ ਜ਼ੁਲਮ ਕੀਤਾ ਉਹ ਆਪੇ ਭੁਗਤਣਗੇ।
ਹਾਂ, ਬਿਲਕੁਲ ਸਹੀ ਹੈ।
ਤੁਸੀਂ ਕਿਉਂ ਨੱਠਣ ਦੇ ਹੋ?
ਕਾਨੂੰਨ ਤੇ ਯਕੀਨ ਹੋਣਾ ਚਾਹੀਦਾ।
ਸਹੀ ਗੱਲ ਹੈ। ਅਸੀਂ ਆਖਿਆ ਸਾਨੂੰ ਕਾਨੂੰਨ ਤੇ ਯਕੀਨ ਹੈ, ਤੁਸੀਂ ਆਪਣਾ ਘਰਾਂ 'ਚ ਕਿਉਂ ਨੱਠਣ ਦੇ? ਤੁਸੀਂ ਡੰਗਰੋਂ ਪੱਠੇ ਪਾਓ, ਜੋ ਮਰਜ਼ੀ ਕਰੋ, ਤੁਸੀਂ ਸਾਡੇ ਨਾਲ
ਤੁਹਾਨੂੰ ਪੁਲਿਸ ਤੇ ਯਕੀਨ ਹੈਗਾ ਕਿ ਨਹੀਂ?
ਪੂਰਾ ਯਕੀਨ ਪੁਲਿਸ ਤੇ ਜੀ।
ਪੁਲਿਸ ਤੇ ਹੈ ਨਾ?
ਬਿਲਕੁਲ।
ਬਿਲਕੁਲ ਜੀ, ਪੁਲਿਸ ਤੇ ਯਕੀਨ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਦੇਸ਼ ਦੀ ਸੰਵਿਧਾਨਿਕ ਤੌਰ ਤੇ ਜਿਹੜੀ ਪੁਲਿਸ ਹੈ, ਜਿੰਨੇ ਵੀ ਕਤਲ ਕੀਤਾ, ਚਾਹੇ ਜਿੱਥੇ ਮਰਜ਼ੀ ਆ ਪਤਾਲ 'ਚ ਚਲਾ ਜਾਏ, ਚਾਹੇ ਜਿੱਥੇ ਮਰਜ਼ੀ ਚਲਾ ਜਾਏ, ਜਿੰਨੇ ਕਤਲ ਕੀਤਾ ਹੈ, ਉਹ ਤਾਂ ਇੱਕ ਨਾ ਇੱਕ ਦਿਨ ਪੁਲਿਸ ਦੇ ਸਕੰਜੇ ਦੇ ਵਿੱਚ ਉਹਨੇ ਆਣਾ ਹੀ ਆਣਾ ਹੈ। ਪਰ ਜਿੱਥੇ ਉਹ ਗੁਨਾਹਗਾਰ ਨੇ, ਪਰ ਕਿਤੇ ਨਾ ਕਿਤੇ ਇੱਕ ਗਲਤ ਮੈਸੇਜ ਗਿਆ ਹੈ। ਉਹ ਗਲਤ ਮੈਸੇਜ ਇਹ ਗਿਆ ਪੂਰੇ ਵਰਲਡ ਦੇ ਵਿੱਚ। ਮੈਂ ਤੁਹਾਡੇ ਕੋਲੋਂ ਬਿਲਕੁਲ, ਤੁਸੀਂ ਸਿਆਣੀ ਗੱਲ ਕਰਦੇ ਹੋ।
ਇੱਕ ਗੱਲ ਦਾ ਅਫਸੋਸ ਹੈ, ਤੁਸੀਂ ਕਹਿੰਦੇ ਆ ਵੀ ਦੋ ਕਤਲ ਵੀ ਸਾਡੇ ਹੋ ਜਾਣ ਤੇ ਦੂਜੀ ਗੱਲ ਕਹਿੰਦੇ ਹੋ ਵੀ ਐਸਾ ਨਹੀਂ ਕੌਮ ਪ੍ਰਸਤੀ ਹੋ ਜਾਏ। ਸਾਡੇ ਤੇ ਕੌਮ ਪ੍ਰਸਤੀ ਕਰਨੀ ਕਿਸ ਗੱਲ ਜ਼ੁਲਮ ਤੋਂ? ਉਹ ਕਿਹੜਾ ਜ਼ੁਲਮ ਹੈ ਜਿਹੜੀ ਉਹ ਸਾਡੇ ਪਰ ਕੌਮ ਪ੍ਰਸਤੀ ਹੋਣੀ ਹੈ? ਅਸੀਂ ਤੂੰ ਮੈਨੂੰ ਅੰਮ੍ਰਿਤਸਰ ਦੇ ਜਥੇ ਵਿੱਚ ਬੁਲਾ, ਜਿੱਥੇ ਮਰਜ਼ੀ ਬੁਲਾ, ਮੈਂ ਉੱਥੇ ਗੱਲ ਕਰਨ ਨੂੰ ਤਿਆਰ ਆ। ਜਿਹੜੀ ਗੱਲ ਉਹ ਜਿਸ ਕਰਨਗੇ, ਮੈਂ ਉਹਨਾਂ ਦੀ ਗੱਲ ਜਿਸ ਕਰਨ ਨੂੰ ਤਿਆਰ।
ਅਸੀਂ ਤੁਹਾਡੇ ਲਈ ਵੀ ਓਨੇ ਆ ਜਿੰਨਾ ਬਾਕੀ ਮੀਡੀਆ ਲਈ ਆ, ਭਾਵੇਂ ਸਾਨੂੰ ਕੋਈ ਉਂਗਲ ਚੱਕੇ ਤੇ ਭਾਵੇਂ ਨਾ ਚੱਕੇ। ਅਸੀਂ ਸਾਰੇ ਲੋਕਾਂ ਦੇ ਲਈ ਮੀਡੀਆ ਸਾਂਝਾ ਹੁੰਦਾ ਹੈ।
ਸਾਂਝਾ।
ਅਸੀਂ ਇੱਥੋਂ ਦਾ ਜੋ ਦੁੱਖ ਸੁੱਖ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਪਏ ਹਾਂ ਵੀ ਜੋ ਲੋਕ ਹੈ ਮਨਾਂ 'ਚ ਗਿਲਾ ਇਹ ਕਿਤੇ ਵੇਖੋ, ਇੱਕ ਚਿੰਗਾਰੀ ਹੁੰਦੀ ਹੈ ਨਾ, ਕਹਿੰਦੇ ਨੇ ਇੱਕ ਘਰ ਫੂਕਣ ਵਾਸਤੇ ਇੱਕ ਚਿੰਗਾਰੀ ਕਾਫੀ ਹੁੰਦੀ ਹੈ, ਭਾਂਬੜ ਬਣਦਿਆਂ ਦੇਰ ਨਹੀਂ ਲੱਗਦੀ।
ਜੀ,
ਨਫ਼ਰਤ ਦੀ ਚਿੰਗਾਰੀ, ਨਫ਼ਰਤ ਦੀ ਚਿੰਗਾਰੀ ਕੋਈ ਹੋਰ ਫਾਇਦਾ ਲੈ ਜੇ ਫਿਰ।
ਸਰ, ਮੈਂ ਇੱਕ ਗੱਲ ਪੁੱਛਣਾ ਚਾਹਨਾ ਵੀ ਸਰਦਾਰਾਂ ਨਾਲ ਸਾਡਾ ਅੱਜ ਤਾਂ ਨਹੀਂ ਪਿਆਰ, ਸਾਡਾ ਜੰਮਣ ਪੌ ਦਾ 47 ਤੋਂ ਰਹਿ ਕੇ ਅਸੀਂ ਸਰਦਾਰ ਹਮਦਰਦੀ ਸਾਡੇ ਨਾਲ ਕਰਦੇ ਸੀ। ਅੱਜ ਸਾਨੂੰ ਇਸ ਤਰ੍ਹਾਂ ਪਾਲਦੇ ਸੀ ਜਿਸ ਤਰ੍ਹਾਂ ਇੱਕ ਸਾਮੀ ਤੌਰ ਮਹਿਣਾ ਦੇ ਸਾਮੀ ਪੁੱਤ ਹੁੰਦੀ ਸੀ।
ਅਸੀਂ ਇਸ ਤਰ੍ਹਾਂ ਦਿਨ ਕੱਟੇ। ਇਹ ਆ ਕੇ ਹੁਣ ਜਗ੍ਹਾ ਲਈਆਂ, 2 ਕਨਾਲ ਲਈ ਜਾਂ 4 ਕਨਾਲ ਲਈ, ਹੁਣ ਲੈ ਲਈਆਂ। ਤੇ ਨਹੀਂ ਤਾਂ ਪਹਿਲੇ ਅਸੀਂ ਇਹਨਾਂ ਦੇ ਸਰਦਾਰਾਂ ਦੀਆਂ ਪੈਲੀਆਂ ਵਿੱਚ ਬਹਿੰਦੇ ਸੀ, ਇਹਨਾਂ ਦੇ ਰਸੇ ਚੱਲਣਾ, ਇਹਨਾਂ ਦੇ ਬੇਲਣਾਂ ਨਾਲ ਗੁੜ ਖਾਣਾ, ਇਹਨਾਂ ਦੇ ਸਭ ਕੁਝ ਕਰਨਾ। ਤੇ ਇਹਨਾਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਸਾਡੀ ਸਰਦਾਰਾਂ ਨਾਲ ਬਿਲਕੁਲ ਹਮਦਰਦੀ।
ਬਿਲਕੁਲ ਬਿਲਕੁਲ ਹੈ ਜੀ। ਇਹ ਵੇਖੋ, ਇਹ ਹੁੰਦੀ ਸਿਆਣਪ। ਕਿਤੇ ਨਾ ਕਿਤੇ ਜ਼ਖਮਾਂ ਤੇ ਮਲਮ ਲਗਾਉਣ ਦਾ ਕੰਮ ਕਰ ਰਹੇ ਨੇ ਸਾਹਮਣੇ ਵੀਰ ਜਿਹੜੇ ਨੇ, ਬਾਈ ਜਾਨ ਜਿਹੜੇ ਨੇ, ਇਹ ਜ਼ਖਮ ਤੇ ਜੋ ਹੈ ਮਲਮ ਲਗਾਉਣ ਦਾ ਕੰਮ ਕਰ ਰਹੇ ਨੇ। ਇਹ ਚੀਜ਼ ਚਾਹੀਦੀ ਹੈ, ਇਹਨੂੰ ਸਿਆਣਪ ਕਹਿੰਦੇ ਨੇ। ਬੇਸ਼ੱਕ ਹੁਣ ਨਗਰ ਚ
ਤੇ ਬਾਕੀ ਸਰ, ਕੱਲ ਸਾਡਾ ਇੱਕ ਪੂਰਾ ਜਥੇ ਆਏ ਸੀ, ਜਿੱਥੋਂ ਜਿੱਥੋਂ ਆਣੇ ਸੀ ਆਏ। ਉਹਨਾਂ ਦੇ ਵਿੱਚ ਅਸੀਂ ਬੈਠ ਕੇ ਗੱਲ ਕੀਤੀ, ਮੀਡੀਆ ਵਿੱਚ ਗੱਲ ਕੀਤੀ ਵੀ ਸਾਡਾ ਵਾਅਦਾ ਕਰ ਲਓ, ਸਾਡੀ ਇੱਕ ਤੁਹਾਡੇ ਗੀਤਾ ਹੁੰਦੀ ਹੈ, ਸਾਡੇ ਕੁਰਾਨ ਹੁੰਦਾ ਹੈ, ਐਸੀ ਘਟਨਾ ਅਸੀਂ ਨਾ ਕਰਾਂਗੇ ਨਾ ਹੋਏਗੀ।
ਜੀ ਜੀ ਜੀ
ਬਿਲਕੁਲ ਮੈਂ ਖੁਦ ਕੀਤਾ। ਇੱਕ ਲਿਆਕਤ ਅਲੀ ਸਾਡਾ ਉੱਥੋਂ ਆਏ।
ਪਰ ਗੁੱਸਾ, ਚਲੋ ਇੱਕ ਵਾਰੀ ਗੁੱਸਾ ਤਾਂ ਸੀ ਬੱਚਿਆਂ ਦੇ ਮਨਾਂ 'ਚ ਨਾ, ਜਿੰਨਾ ਵੀ ਮਤਲਬ ਅਸੀਂ ਚਾਰ ਜਣੇ ਜਦੋਂ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋ ਜਾਈਏ ਨਾ ਬਾਊ ਜੀ, ਗੁੱਸਾ ਆਉਂਦਾ। ਤੁਹਾਡੀ ਜਗ੍ਹਾ ਮੈਂ ਵੀ ਆਵਾਂਗਾ, ਗੁੱਸਾ
ਸਰ, ਗੁੱਸਾ ਕਿਸੇ ਦੇ ਪਰ ਨਹੀਂ ਨਾ, ਗੁੱਸਾ ਉਹਦੇ ਪਰ ਹੋਵੇਗਾ ਜਿਹਨੇ ਕੀਤਾ।
ਸਹੀ ਗੱਲ, ਸਹੀ ਗੱਲ।
ਜੇ ਮੈਂ ਕਿਹੜੇ ਕੀਤਾ ਤੇ ਤੂੰ ਤੀਏ ਪਰ ਕਿਉਂ ਕਰੇਗਾ?
ਹਾਂ, ਬਸ ਲੋਕਾਂ ਨੂੰ ਪਰ ਪਿੰਡ ਖਾਲੀ ਹੋ ਗਿਆ ਨਾ, ਡਰ ਇਹੀ ਸੀ।
ਬਾਕੀ ਪਿੰਡ ਦੇ ਨੇ ਸਾਨੂੰ ਕੀ ਆਖਿਆ ਪਿੰਡ ਦਾ ਨਾ
ਨਹੀਂ ਸਰ, ਨਹੀਂ ਨਹੀਂ, ਅੱਛਾ, ਕੱਲ ਸਾਡਾ ਫੈਸਲਾ ਹੋ ਗਿਆ, ਕੱਲ ਸਾਡਾ ਪੂਰਾ ਤੈਅ ਹੋ ਗਿਆ।
ਉਹ ਆਪਣੀ ਵਜ੍ਹਾ ਨਾਲ ਚੱਲ ਗਿਆ, ਅਸੀਂ ਉਹਨਾਂ ਨੂੰ ਕੋਈ ਨਹੀਂ ਚੰਗਿਆ।
ਕੀ ਤੈਅ ਹੋ ਗਿਆ? ਅਸੀਂ ਕਸਮ ਉਠਾ ਲਈ ਔਰ ਜਿੰਨੇ ਵੀ ਪ੍ਰਧਾਨ ਸੀ, ਜਿੰਨੇ ਵੀ ਦੂਰੋਂ ਦੂਰੋਂ ਲੋਕ ਆਏ ਸੀ, ਸਰਦਾਰ ਜੀ ਆਏ ਸੀ, ਪ੍ਰਧਾਨ ਵੀ ਆਏ ਸੀ, ਉਹਨਾਂ ਨਾਲ ਸਾਡਾ ਇੱਕ ਸਮਝੌਤਾ ਬੈਠ ਕੇ ਹੋ ਗਿਆ ਵੀ ਕੋਈ ਤੁਹਾਡੀ ਸਾਡੀ ਹਮਦਰਦੀ ਹੈ, ਤੁਹਾਡੇ ਨਾਲ ਸਾਡੀ ਹਮਦਰਦੀ ਹੈ। ਇਹ ਕੋਈ ਐਸਾ ਨਹੀਂ ਹੋਊਗਾ ਵੀ ਪਿੰਡ ਦੇ ਵਿੱਚੋਂ ਕੋਈ ਬਗੂਆ ਜੈਸਾ ਬਣ ਰਿਹਾ, ਐਸਾ ਸਾਡੇ ਕੋਲ ਕੋਈ ਨਹੀਂ ਹੋਊਗਾ।
ਜੀ ਬਿਲਕੁਲ। ਸੋ ਕਿਤੇ ਨਾ ਕਿਤੇ ਇਹਨੇ ਇਹ ਜੋ ਘਟਨਾ ਸੀ, ਇਹਨੇ 1947 ਯਾਦ ਦਿਲਾ ਦਿੱਤੀ ਸੀ। ਉਹ ਸਮਾਂ ਸੀ ਜਦੋਂ ਉਦੋਂ ਵੀ ਬੇਦੋਸ਼ੇ ਔਰ ਨਿਹੱਥੇ ਔਰ ਬਿਲਕੁਲ ਐਸੇ ਮਾਸੂਮ ਲੋਕ ਜਿਹੜੇ ਸੀਗੇ ਬਲੀ ਦੇ ਬੱਕਰੇ ਬਣ ਗਏ ਸੀ, ਜਿਨ੍ਹਾਂ ਦਾ ਕਸੂਰ ਵੀ ਕੋਈ ਨਹੀਂ ਸੀ। ਸੋ ਕਿਤੇ ਨਾ ਕਿਤੇ 1947 ਤੋਂ ਬਾਅਦ ਆਣ ਕੇ 2022 ਦੇ ਵਿੱਚ ਇੱਕ ਪਿੰਡ ਫਿਰ ਉੱਜੜਦਾ ਹੈ ਔਰ ਉੱਜੜਨ ਦੇ ਵਿੱਚ ਫਿਰ ਵਜ੍ਹਾ ਕੀ ਦੱਸੀ ਜਾਂਦੀ ਹੈ? ਇਹ ਮੁਸਲਿਮ ਭਾਈਚਾਰਾ, ਯਾਨੀ ਕਿ ਗੁੱਜਰ ਪਰਿਵਾਰ ਜਿਹੜੇ ਨੇ, ਉਹਨਾਂ ਦੇ ਕਹਿੰਦੇ ਜਿਹੜੀ ਦਹਿਸ਼ਤ ਹੈ, ਡਰ ਹੈ, ਖੌਫ ਹੈ, ਇੰਨਾ ਸੀ ਕਿ ਪਿੰਡਾਂ ਦਾ ਪਿੰਡ ਜਿਹੜਾ ਪੂਰਾ ਜੀ ਖਾਲੀ ਹੋ ਗਿਆ। ਲੋਕੀ ਬੇਜ਼ੁਬਾਨ ਡੰਗਰਾਂ ਨੂੰ ਉੱਦਾਂ ਦੇ ਖੁਰਲੀਆਂ ਨਾਲ ਬੱਝੇ ਦੇ ਬੱਝੇ ਛੱਡ ਕੇ ਕਹਿੰਦੇ ਦੌੜ ਗਏ। ਪਰ ਇਹਨਾਂ ਦਾ ਹੁਣ ਕਹਿਣਾ ਕਿ ਨਹੀਂ, ਅਸੀਂ ਕੁਰਾਨ ਦੀ ਕਸਮ ਖਾ ਲਈ ਹੈ ਵੀ ਇੱਥੇ ਕਿਸੇ ਦੀ ਵਾਹ ਵੱਲ ਵੀ ਕੋਈ ਨਹੀਂ ਦੇਖੇਗਾ, ਭਾਈਚਾਰਾ ਉੱਦਾਂ ਹੀ ਕਾਇਮ ਹੋਏਗਾ। ਜੋ ਹੋ ਗਿਆ ਸੋ ਹੋ ਗਿਆ, ਕਾਨੂੰਨ ਆਪਣਾ ਕੰਮ ਕਰੇਗਾ। ਇਹਨਾਂ ਤੋਂ ਉਮੀਦ ਇਹੀ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇੱਥੋਂ ਅਨਾਜਪੁਰ ਤੋਂ ਉੱਠੀ ਹੋਈ ਚਿੰਗਾਰੀ ਭਾਂਬੜ ਨਾ ਬਣ ਜਾਵੇ ਔਰ ਇਹ ਮਾਮਲਾ ਕਿਤੇ ਦੋ ਸਮੁਦਾਇਆਂ ਦਾ ਨਾ ਹੋ ਜਾਵੇ, ਕਿਉਂਕਿ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਇਹਨਾਂ ਚਿਤਾਵਾਂ ਤੋਂ ਰੋਟੀਆਂ ਸੇਕਣੀਆਂ ਨੇ, ਆਪਣੀ ਰਾਜਨੀਤੀ ਦੀਆਂ ਰੋਟੀਆਂ। ਸੋ ਉਮੀਦ ਕਰਦੇ ਹਾਂ ਕਿ ਇਹ ਭਾਈਚਾਰਾ ਇਦਾਂ ਹੀ ਕਾਇਮ ਰਹੇਗਾ ਔਰ ਇਹਨਾਂ ਵੱਲੋਂ ਲਈ ਗਈ ਕਸਮ ਜਿਹੜੀ ਹੈ, ਉਹਦੇ ਤੇ ਭਰੋਸਾ ਕਰਦੇ ਹੋਏ ਲੋਕ ਆਪਣੇ ਪਿੰਡ ਨੂੰ, ਅਨਾਇਤਪੁਰ ਨੂੰ ਵਾਪਸ ਜ਼ਰੂਰ ਆਉਣਗੇ।